ਟਰੈਕਟਰਾਂ ਦੇ ਵਿੱਚ ਜੇਸੀਬੀ ਨਾਲ ਚੁੱਕ ਕੇ ਲਾਸ਼ਾਂ ਸੁੱਟੀਆਂ ਜਾਂਦੀਆਂ। ਵੀਆਈਪੀ ਕਲਚਰ ਨੂੰ ਪ੍ਰਮੋਟ ਕਰਨ ਦੀ ਗੱਲ ਹੋ ਰਹੀ ਹੈ। ਲੋਕ ਪਾਣੀ ਦੇ ਤੁਪਕੇ ਤੁਪਕੇ ਤੋਂ ਆਵਾਜ਼ਾਰ ਸੀ, ਸਾਹ ਆ ਨਹੀਂ ਰਹੇ ਸੀ, ਸਾਡੇ ਹਿੰਦੂ ਵੀਰਾਂ ਦੀਆਂ ਲਾਸ਼ਾਂ ਨੇ ਉਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ ਪੰਜਾਬ ਦੀ ਖਬਰ ਚੈਨਲ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ। ਲਓ ਜੀ, ਬਹੁਤ ਦਿਨ ਹੋ ਗਏ ਵੀਡੀਓ ਪਾ ਨਹੀਂ ਪਾਏ ਕਿਉਂਕਿ ਸ਼ੂਟ ਨਹੀਂ ਹੋ ਪਾ ਰਿਹਾ ਸੀ, ਟਾਈਮ ਨਹੀਂ ਮਿਲ ਰਿਹਾ ਸੀ, ਕੁਝ ਰੁਝੇਵੇਂ ਇਹੋ ਜਿਹੇ ਸੀਗੇ। ਪਰ ਹੁਣ ਅਸੀਂ ਹੋਪ ਕਰਦੇ ਹਾਂ ਕਿ ਅਸੀਂ ਰੈਗੂਲਰ ਰਵਾਂਗੇ ਤੇ ਜਿਵੇਂ ਤੁਸੀਂ ਲੋਕ ਸਾਨੂੰ ਪਿਆਰ ਦਿੰਦੇ ਆ ਰਹੇ ਹੋ, ਇਦਾਂ ਹੀ ਪਿਆਰ ਵੀਡੀਓਜ਼ ਨੂੰ ਦਓਗੇ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਉਹ ਆਪਾਂ ਇੱਕ ਧਰਮ ਤੋਂ ਉੱਤੇ ਉੱਠ ਕੇ ਗੱਲ ਕਰਨੀ ਆ, ਇਨਸਾਨੀਅਤ ਦੀ ਗੱਲ ਕਰਨੀ ਆ। ਹਾਂਜੀ, ਅੱਜ ਆਪਾਂ ਗੱਲ ਕਰਨੀ ਆ ਮਹਾਕੁੰਭ ਦੀ। ਬਹੁਤ ਲੋਕ ਮਹਾਕੁੰਭ ਨੂੰ ਸਮਝਦੇ ਨੇ, ਜਿਹਨਾਂ ਨੂੰ ਹਜੇ ਇੰਨੀ ਨੌਲੇਜ ਨਹੀਂ ਗੀ, ਵੀ ਇਹ ਕੋਈ ਅੱਜ ਹੀ ਸਟਾਰਟ ਹੋਇਆ ਵਾ, ਕਿਤੇ 2, 4, 20 ਸਾਲ ਹੋਏ ਨੇ। ਨਹੀਂ, ਮਹਾਕੁੰਭ ਉਦੋਂ ਦਾ ਚੱਲਿਆ ਆ ਰਿਹਾ ਜਦੋਂ ਆਪਣੇ ਤੇ ਮੁਗਲਾਂ ਨੇ ਰਾਜ ਕਰ ਰਹੇ ਸੀ, ਜਾਂ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਰਾਜ ਕੀਤਾ, ਜਾਂ ਮਿਡੀਵਲ ਪੀਰੀਅਡ ਦਾ, ਕਿਉਂਕਿ ਹਿੰਦੂ ਧਰਮ, ਸਨਾਤਨ ਜਿਹੜਾ ਧਰਮ ਆ, ਬਹੁਤ ਪੁਰਾਣਾ ਆ। ਉਹਦੇ ਅਕੋਰਡਿੰਗ ਮਹਾਕੁੰਭ ਬਹੁਤ ਦੇਰ ਤੋਂ ਚੱਲਿਆ ਆ ਰਿਹਾ ਵਾ। ਇਹਦੀਆਂ ਆਸਥਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਤਾਂ ਹੀ 10 ਕਰੋੜ ਸ਼ਰਧਾਲੂ ਉੱਥੇ ਹੁਣ ਤੱਕ ਪਹੁੰਚ ਚੁੱਕਾ। ਮੇਰੀ ਗਿਣਤੀ ਗਲਤ ਵੀ ਹੋ ਸਕਦੀ ਹੈ, because ਰੋਜ਼ ਦੀ ਰੋਜ਼ ਵੱਧਦਾ ਜਾ ਰਿਹਾ ਵਾ। ਤੇ ਇਹ ਇੱਕ ਪੂਰੇ ਦੇਸ਼ ਦੇ ਵਿੱਚ ਤਿਉਹਾਰ ਵਾਂਗੂ ਮਨਾਇਆ ਜਾ ਰਿਹਾ। ਲੋਕ ਬੜੀ ਆਪਣੀ ਆਸਥਾ ਦੇ ਨਾਲ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਲਈ ਜਾ ਰਹੇ ਨੇ ਤੇ ਬਹੁਤ ਹੀ ਇੱਕ ਚੰਗਾ ਮਾਹੌਲ ਉੱਥੇ ਬਣਿਆ। ਸਰਕਾਰ ਨੇ ਵੀ 7500 ਕਰੋੜ ਰੁਪਇਆ ਲਾਤਾ ਇਹਦੇ ਜੋ ਕਹਿ ਲਓ ਡਿਵੈਲਪਮੈਂਟ ਦੇ ਲਈ, ਤਾਂ ਕਿ ਉੱਥੇ ਲੋਕਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਤੇ ਲੋਕ ਆਪਣਾ ਵਧੀਆ ਉੱਥੇ ਇੱਕ ਕਹਿ ਲਓ ਵੀ ਆਪਣੀ ਆਸਥਾ ਦੇ ਵਿੱਚ ਲੀਨ ਹੋ ਕੇ ਭਗਤੀ ਦਾ ਜਿਹੜਾ ਕਹਿੰਦੇ ਨਾ ਵੀ ਭਗਤੀ ਕਰ ਸਕਣ। ਸਰਕਾਰ ਨੇ ਬੜਾ ਜ਼ੋਰ ਲਾਇਆ। ਪਰ 29 ਜਨਵਰੀ ਦੀ ਰਾਤ ਨੂੰ ਕੀ ਹੁੰਦਾ ਆ? 29 ਜਨਵਰੀ ਦੀ ਰਾਤ ਨੂੰ ਭਾਰੀ ਇਕੱਠ ਹੋ ਜਾਂਦਾ ਆ ਉੱਥੇ। ਕੁਝ ਲੋਕਲ ਪ੍ਰਸ਼ਾਸਨ ਇਹ ਗੱਲ ਕਹਿ ਦਿੰਦਾ ਵੀ ਤੁਸੀਂ ਫਟਾਫਟ ਨਹਾਓ ਤੇ ਜਾਓ। ਤੇ ਸਭ ਤੋਂ ਵੱਡੀ ਗੱਲ, ਚਲੋ ਇਹ ਤਾਂ ਹੋਈ ਵੀ ਉਹਨਾਂ ਨੇ ਪ੍ਰਸ਼ਾਸਨ ਨੇ ਕਹਿਤਾ ਨਹਾਓ, ਇਸ਼ਨਾਨ ਕਰੋ ਤੇ ਜਾਓ। ਹੁਣ ਉੱਥੇ ਕੀ ਹੁੰਦਾ ਆ, ਸਿਰਫ ਦੋ ਰਾਹ ਖੋਲੇ ਜਾਂਦੇ ਨੇ ਜਿੱਥੇ ਇੰਨੇ ਬ੍ਰਿਜ ਬਣਾਏ ਗਏ ਆ, ਸਿਰਫ ਦੋ ਰਾਹ ਖੋਲੇ ਜਾਂਦੇ ਆ, ਬਾਕੀ ਸਾਰੇ ਬੰਦ ਕੀਤੇ ਜਾਂਦੇ ਆ। ਕਿਉਂ? ਵੀਆਈਪੀ ਕਲਚਰ ਦੇ ਕਰਕੇ, ਕਿਉਂਕਿ ਕੁਝ ਵੀਆਈਪੀਜ਼ ਨੇ ਉੱਥੇ ਆਉਣਾ ਸੀਗਾ, ਉਹਦੇ ਕਰਕੇ ਉਹਨਾਂ ਨੇ ਸਾਰੇ ਪੁਲ ਬੰਦ ਕਰਤੇ ਤੇ ਦੋ ਪੁਲ ਉਦਣ ਖੁੱਲੇ ਸੀਗੇ। ਤੇ ਉਹਦੇ ਕਰਕੇ ਕੀ ਹੁੰਦਾ ਵਾ, ਜਿਹੜੇ ਲੋਕਾਂ ਨੇ ਉੱਥੇ ਕਹਿ ਲਓ ਵੀ ਬਿਆਨ ਦਿੱਤੇ ਨੇ, ਜਿਨ੍ਹਾਂ ਦੀਆਂ ਉੱਥੇ ਦੁਕਾਨਾਂ ਨੇ, ਬਹੁਤ ਸਾਰੇ ਲੋਕਾਂ ਦੀ ਉੱਥੇ ਕਹਿ ਲਓ ਡੈਥ ਹੋ ਜਾਂਦੀ ਆ, ਕਿਉਂਕਿ ਜਿਨ੍ਹਾਂ ਨੇ ਬਿਆਨ ਦਿੱਤੇ ਆ ਉਹਨਾਂ ਦੀਆਂ ਗੱਲਾਂ ਸੁਣ ਕੇ ਤਾਂ ਇੱਕ ਵਾਰੀ ਰੂਹ ਕੰਬ ਜਾਂਦੀ ਆ। ਲੋਕ ਪਾਣੀ ਦੇ ਤੁਪਕੇ ਤੁਪਕੇ ਤੋਂ ਆਵਾਜ਼ਾਰ ਸੀ, ਸਾਹ ਆ ਨਹੀਂ ਰਹੇ ਸੀ। ਨਿੱਕੇ ਬੱਚੇ, ਮਾਵਾਂ, ਭੈਣਾਂ, ਬਜ਼ੁਰਗ ਉੱਥੇ ਪੈਰਾਂ ਦੇ ਵਿੱਚ ਕੁਚਲੇ ਗਏ। ਦੇਖੋ, ਆਪਾਂ ਹਰ ਵਾਰੀ ਪਤਾ ਕੀ ਆ, ਧਰਮ ਨੂੰ ਸਮਝ ਲੈਂਦੇ ਵੀ ਯਾਰ ਇਹ ਸਰਦਾਰ ਆ ਬੋਲ ਰਿਹਾ। ਨਹੀਂ, ਮੈਂ ਇਨਸਾਨੀਅਤ ਦੇ ਲਈ ਬੋਲ ਰਿਹਾ ਯਾਰ। ਮੇਰੇ ਲਈ ਸਾਰੇ ਧਰਮ ਇਕੁਅਲ ਨੇ, ਅਸੀਂ ਸਾਰੇ ਯਾਰ ਇੱਕ ਆ। ਪਰ ਗੱਲ ਕੀ ਆ, ਇਨਸਾਨੀਅਤ ਦੀ ਗੱਲ ਹੋ ਰਹੀ ਆ, ਵੀਆਈਪੀ ਕਲਚਰ ਨੂੰ ਪ੍ਰਮੋਟ ਕਰਨ ਦੀ ਗੱਲ ਹੋ ਰਹੀ ਆ।
ਦੇਖੋ, ਇੰਨੇ ਪੈਸੇ ਲਾਉਣ ਦਾ ਕੀ ਫਾਇਦਾ ਹੋਇਆ ਵੀ ਅਸੀਂ ਕੋਈ ਚੰਦ ਆਪਣੇ ਵੀਆਈਪੀ ਲੋਕਾਂ ਨੂੰ ਲੰਘਾਉਣ ਲਈ ਉੱਥੇ ਸੌਆਂ ਦੀ ਤਾਦਾਦ ਦੇ ਵਿੱਚ ਬੰਦੇ ਉੱਥੇ ਪੂਰੇ ਹੋ ਜਾਂਦੇ, ਜਿਹਦੇ ਵਿੱਚ ਬੱਚੇ ਤੇ ਮਾਵਾਂ ਨੇ। ਦੇਖੋ, ਇਹ ਗੱਲਾਂ ਸਮਝਣ ਦੀ ਲੋੜ ਆ। ਸਾਡੀ ਆਸਥਾ ਬਹੁਤ ਆ, ਠੀਕ ਆ, ਹਰ ਬੰਦਾ ਕੋਈ ਵੀ ਆ, ਉੱਥੇ ਸਿੱਖ ਵੀ ਇੰਨੇ ਗਏ ਆ, ਹਿੰਦੂ ਤੇ ਚਲੋ ਹੈ ਨੇ, ਉੱਥੇ ਕ੍ਰਿਸਚਨ ਵੀ ਆ, ਦੂਰੋਂ ਦੂਰੋਂ ਲੋਕ, ਹਾਲੀਵੁੱਡ ਤੱਕ ਤੋਂ ਲੋਕ ਮਹਾਕੁੰਭ ਦੇ ਵਿੱਚ ਨਹਾਉਣ ਗਏ ਨੇ, ਇਸ਼ਨਾਨ ਕਰਨ ਗਏ ਨੇ। ਪਰ ਗੱਲ ਕਿੱਥੇ ਆਉਂਦੀ ਆ, ਸਾਡੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਸੋਚਣਾ ਚਾਹੀਦਾ ਆ। ਇਹ ਨਹੀਂ ਵੀ ਉੱਥੇ ਇੱਕ ਉਹਨਾਂ ਨੇ ਬਹੁਤ ਵੱਡੀ ਚੀਜ਼ ਸ਼ੋਅ ਕਰਤੀ, ਜਿਹੜਾ ਅਸੀਂ ਬਹੁਤ ਟਾਈਮ ਤੋਂ ਬੋਲਦੇ ਆ ਰਹੇ ਹਾਂ, ਇੱਕ ਡਿਫਰੈਂਸ ਜਿਹੜਾ ਇੱਕ ਅਮੀਰ ਤੇ ਗਰੀਬ ਦੇ ਵਿੱਚ ਫਰਕ ਆ, ਉਹਨਾਂ ਨੇ ਉਹ ਕਲੀਅਰ ਕਰਤਾ ਵੀ ਇਹ ਕਦੇ ਖਤਮ ਨਹੀਂ ਹੋ ਸਕਦਾ। ਜਿਹੜੇ ਲੋਕਾਂ ਕੋਲ ਕਰੋੜਾਂ ਅਰਬਾਂ ਰੁਪਈਆ ਵਾ, ਜਿਹੜੇ ਕਹਿ ਲਓ ਵੀ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਟੌਪ ਕਰੀਮ, ਉਹ ਲੋਕਾਂ ਲਈ ਦਰਸ਼ਨ ਵੱਖਰੇ ਨੇ, ਉਹ ਲੋਕਾਂ ਨੂੰ ਸਿਕਿਉਰਿਟੀ ਆ। ਤੇ ਜਿਹੜੇ ਲੋਕ ਟੈਕਸ ਪੇ ਕਰ ਰਹੇ ਆ, ਲੱਖਾਂ ਰੁਪਈਆ ਟੈਕਸ ਦਿੰਦੇ ਆ, ਜਿਹਨੂੰ ਆਪਾਂ ਮਿਡਲ ਕਲਾਸ ਕਹਿੰਦੇ ਆ, ਉਹ ਲੋਕ ਲਾਈਨਾਂ ਦੇ ਵਿੱਚ ਖੜ ਕੇ ਉਹਨਾਂ ਨੂੰ ਸਾਹ ਨਹੀਂ ਆ ਰਹੇ, ਉਹਨਾਂ ਕੋਲ ਖਾਣ ਪੀਣ ਨੂੰ ਨਹੀਂ, ਉਹਨਾਂ ਕੋਲ ਪਾਣੀ ਨਹੀਂ। ਇਹ ਹੁੰਦਾ ਅਮੀਰ ਗਰੀਬ ਦਾ ਫਰਕ, ਜੋ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਆ। ਕੁਝ ਲੋਕ, ਚੰਦ ਲੋਕਾਂ ਪਿੱਛੇ ਸਾਰੀ ਸਿਕਿਉਰਿਟੀ ਉਧਰ ਲੱਗੀ ਹੋਈ ਆ ਤੇ ਜਿੱਥੇ ਅਸਲ ਸਿਕਿਉਰਿਟੀ ਦੀ ਲੋੜ ਆ, ਜਿੱਥੇ ਪਤਾ ਲੋਕ ਤੰਗ ਹੋ ਰਹੇ ਨੇ, ਉਹ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਸਾਹ ਨਹੀਂ ਆ ਰਹੇ, ਉਧਰ ਕਿਸੇ ਦਾ ਕੋਈ ਧਿਆਨ ਨਹੀਂ। ਤੇ ਇੱਕ ਬਹੁਤ ਇੱਕ ਵੱਡੀ ਗੱਲ ਆ, ਜਦੋਂ ਉੱਥੋਂ ਪਤਾ ਲੱਗਦਾ ਉਸੇ ਰਾਤ ਨੂੰ ਵੀ ਇੰਨਾ ਕੁਝ ਹੋ ਗਿਆ, ਲਾਸ਼ਾਂ ਪਈਆਂ ਨੇ, ਟਰੈਕਟਰਾਂ ਦੇ ਵਿੱਚ ਜੇਸੀਬੀ ਨਾਲ ਚੁੱਕ ਕੇ ਲਾਸ਼ਾਂ ਸੁੱਟੀਆਂ ਜਾਂਦੀਆਂ। ਇਹ ਗੱਲ ਦਾ ਜਵਾਬ ਹੁਣ ਕੌਣ ਦਊਗਾ? ਇਹਦੀ ਤਿਆਰੀ ਕਰ ਲਓ, because ਸਾਡੇ ਹਿੰਦੂ ਵੀਰਾਂ ਦੀਆਂ ਲਾਸ਼ਾਂ ਨੇ ਉਹ। ਸਾਡੇ ਜਿਹੜੇ ਪੁਰਾਣੇ ਕਹਿ ਲਓ ਸਨਾਤਨ ਧਰਮ ਦੇ ਹਿੰਦੂ ਜਾਂ ਜਿਹੜੇ ਵੀ ਸਾਡੇ ਗੁਰੂ ਹੋਏ ਨੇ, ਉਹਨਾਂ ਨੇ ਸਾਨੂੰ ਪਹਿਲਾਂ ਤੋਂ ਸਿਖਾਇਆ ਕਿ ਅਮੀਰ ਗਰੀਬ 'ਚ ਬਿਲਕੁਲ ਫਰਕ ਨਹੀਂ ਕਰਨਾ। ਇੱਥੇ ਹੁਣ ਅੱਜ 2025 ਚੱਲ ਰਿਹਾ, ਦੇਖ ਲਓ। ਹੁਣ ਆਪਾਂ ਲੋਕ ਕਹਿੰਦੇ ਆ ਜੀ ਅਸੀਂ ਬਹੁਤ ਐਡਵਾਂਸ ਹੋ ਗਏ, ਅਸੀਂ ਬਹੁਤ ਅੱਗੇ ਵਾਲੀ ਸੋਚ ਹੋ ਗਏ। ਕੋਈ ਫਰਕ ਨਹੀਂ ਪਿਆ ਮਿੱਤਰੋ, ਸਭ ਉੱਥੇ ਹੀ ਆ। ਜਦੋਂ ਮੈਂ ਐਡਾ ਵੱਡਾ ਉੱਥੇ ਦੇਖਦਾ ਨਾ ਵੀ ਦੋ ਵਾਰੀ ਹੋ ਗਿਆ ਵੀ ਇੰਨੇ ਲੋਕ ਮਰ ਗਏ, ਤੇ ਅੱਗੋਂ ਬਿਆਨ ਕੀ ਆ ਰਹੇ ਨੇ? ਬਿਆਨ ਇਹ ਆ ਰਹੇ ਨੇ, ਫਿਰ ਕੀ ਹੋ ਗਿਆ ਜੀ, ਵੱਡੇ ਵੱਡੇ ਸ਼ਹਿਰਾਂ 'ਚ ਇੰਨਾ ਕੁ ਹੁੰਦਾ ਰਹਿੰਦਾ, ਜਿੱਥੇ ਇੰਨੇ ਇਕੱਠ ਹੁੰਦੇ ਆ ਉੱਥੇ ਇੰਨਾ ਕੁ ਤਾਂ ਹੋ ਹੀ ਜਾਂਦਾ। ਬਾਈ ਜੀ, ਜੇ ਆਪਣੇ ਘਰੇ ਇਹ ਸਭ ਕੁਝ ਹੋਵੇ ਨਾ, ਫੇਰ ਸਾਨੂੰ ਪਤਾ ਲੱਗੇ। ਜ਼ਰੂਰੀ ਨਹੀਂ ਹੁੰਦਾ ਹਰ ਵਾਰੀ ਆਪਾਂ ਜਦੋਂ ਆਪਣੇ ਘਰੇ ਹੋਵੇ ਨਾ ਉਦੋਂ ਹੀ ਦੁੱਖ ਮਨਾਈਏ। ਜਿਨ੍ਹਾਂ ਦੇ ਮਾਪੇ, ਭੈਣ ਭਰਾ, ਬੱਚੇ ਗਏ ਨੇ ਜਾਂ ਉਹਨਾਂ ਨੇ ਜਾਨ ਗਵਾਈ ਆ, ਉਹਨਾਂ ਦਾ ਵੀ ਇੱਕ ਵਾਰ ਸੋਚੋ। ਤੁਹਾਨੂੰ ਲੋਕਾਂ ਨੂੰ ਲੋੜ ਸੀ, ਜੇ ਆਪਾਂ ਇੰਨਾ ਪੈਸਾ ਲਾਇਆ ਸੀ ਨਾ, ਉੱਥੇ ਸਭ ਨੂੰ ਇਕੁਅਲ ਦਰਸ਼ਨ ਰੱਖਦੇ। ਇਹ ਨਹੀਂ ਵੀ ਇੱਕ ਘਾਟ ਦੇ ਉੱਤੇ ਖਾਲੀ ਤੇ ਇੱਕ ਘਾਟ ਦੇ ਉੱਤੇ ਹਜ਼ਾਰਾਂ ਕਰੋੜਾਂ ਦੀ ਸੰਖਿਆ 'ਚ ਲੋਕ ਖੜੇ ਨੇ। ਇਹ ਫਰਕ ਸਾਡੇ ਲੋਕਾਂ ਨੂੰ ਖਤਮ ਕਰਨ ਦੀ ਲੋੜ ਆ, ਕਿਉਂਕਿ ਸਾਡੇ ਲੋਕ ਇਹੋ ਜਿਹੇ ਨੇ, ਆਸਥਾ ਦੇ ਵਿੱਚ ਕਦੀ ਆਵਾਜ਼ ਨਹੀਂ ਚੱਕਣਗੇ ਵਿਚਾਰੇ, ਫਿਰ ਵੀ ਸਹਿਨ ਕਰੀ ਜਾਣਗੇ, ਕਹਿਣਗੇ ਕੋਈ ਗੱਲ ਨਹੀਂ, ਕਿਉਂਕਿ ਉਹ ਲੋਕੀ ਮਨੋਂ ਉੱਥੇ ਜਾ ਰਹੇ ਨੇ। ਪਰ ਗੱਲ ਕਿੱਥੇ ਆਉਂਦੀ ਆ ਵੀ ਸਾਡੇ ਇਹ ਲੋਕਾਂ ਨੂੰ ਇਹ ਤੋਂ ਉੱਤੇ ਉੱਠਣ ਦੀ ਲੋੜ ਆ। ਜਿਹੜੇ ਸਾਡੇ ਕਹਿ ਲਓ ਪ੍ਰਸ਼ਾਸਨ ਆ, ਸਰਕਾਰਾਂ ਨੇ, ਇਹਨਾਂ ਨੂੰ ਉੱਤੇ ਉੱਠਣ ਦੀ ਲੋੜ ਆ। ਇਹਨਾਂ ਨੂੰ ਲੋੜ ਆ ਕਿ ਇਹ ਫਰਕ ਨੂੰ ਖਤਮ ਕਰੀਏ ਤਾਂ ਕਿ ਅੱਗੇ ਤੋਂ ਵੱਧ ਤੋਂ ਵੱਧ ਲੋਕ ਉੱਥੇ ਜਾਣ ਤੇ ਇਹ ਜਿਹੜੀ ਆਪਣੀ ਆਸਥਾ ਆ ਉਹਦਾ ਪੂਰਨ ਤੌਰ ਦੇ ਉੱਤੇ ਇਸ਼ਨਾਨ ਕਰਨ ਤੇ ਚੰਗੀ ਤਰ੍ਹਾਂ ਰਹਿਣ। ਸੋ ਦੇਖੋ, ਕੋਈ ਵੀ ਬੰਦਾ, ਕੋਈ ਵੀ ਕਹਿ ਲਓ ਵੀ ਇਹ ਨਾ ਸੋਚੋ ਵੀ ਯਾਰ ਮੈਂ ਕੋਈ ਕਿਸੇ ਧਰਮ ਨੂੰ ਨਹੀਂ, ਮੈਂ ਕਿਸੇ ਨੂੰ ਕੋਈ ਵੀ ਗਲਤ ਨਹੀਂ ਪ੍ਰੂਵ ਇੱਥੇ ਕਰਨਾ ਚਾਹੁੰਦਾ। ਮੇਰੇ ਸਿਰਫ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਇਨਸਾਨੀਅਤ ਨੂੰ ਪਹਿਲਾਂ ਸੋਚਣਾ ਚਾਹੀਦਾ ਵਾ, ਕਿਉਂਕਿ ਦੇਖੋ ਇੰਨੀਆਂ ਮੌਤਾਂ ਹੋਣੀਆਂ ਕੋਈ ਚੰਗੀ ਗੱਲ ਨਹੀਂ ਹੈਗੀ ਤੇ ਇਹਦਾ ਇੱਕ ਬਹੁਤ ਹੀ ਨੈਗੇਟਿਵ ਇੰਪੈਕਟ ਜਾਂਦਾ ਆ। ਸੋ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ ਤੇ ਚੰਗੀ ਲੱਗੀ ਆ ਤੇ ਕੋਈ ਵੀ ਇਹਨੂੰ ਖੁੱਲੇ ਦਿਮਾਗ ਨਾਲ ਸੋਚਿਓ, ਕੋਈ ਵੀ ਧਰਮ ਜਾਂ ਉਹ ਤੇ ਨਾ ਲਿਓ। ਬਾਕੀ ਏਦਾਂ ਹੀ ਸਾਡੇ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ ਤੇ ਅਸੀਂ ਤੁਹਾਡੇ ਲਈ ਵੱਧ ਤੋਂ ਵੱਧ ਜਿਹੜੀ ਆਵਾਜ਼ ਤੁਹਾਡੀ ਚੱਕਦੇ ਰਹਾਂਗੇ। ਧੰਨਵਾਦ।